ਸਰ, ਕੱਲ ਇੱਕ ਘੰਟੇ ਵਾਸਤੇ ਇੰਸਟਾਗ੍ਰਾਮ ਤੇ Facebook ਬੰਦ ਹੋਇਆ, ਤੁਸੀਂ ਕੀ ਕੀਤਾ ਉਸ ਟਾਈਮ?
ਅੱਛਾ, ਹੋਇਆ ਜੀ? ਮੈਨੂੰ ਨਹੀਂ ਪਤਾ ਜੀ ਕਦੋਂ ਹੋਇਆ।
ਬਿਲਕੁਲ ਨਹੀਂ ਪਤਾ ਲੱਗਿਆ?
ਨਹੀਂ।
Insta ਹੀ ਭਰਤਾ ਸੀਗਾ, ਬੈਨ ਹੋ ਗਿਆ, ਬੈਨ ਹੋ ਗਿਆ ਤੇ।
ਪਰ ਉਹਨਾਂ ਨੂੰ ਮੇਰੇ ਵਾਂਗੂ ਪੰਜ ਸੌ ਦੇ ਫੋਲੋਵਰ ਹੀ ਤੇ ਐਦਾਂ ਕਹਿਣ ਲੱਗ ਪਏ ਵੀ ਜਿਵੇਂ ਬਹੁਤ ਜ਼ਿਆਦਾ ਫੋਲੋਵਰ ਹੁੰਦੇ ਤੇ ਬੜਾ ਘਾਟਾ ਪੈ ਗਿਆ ਹੁੰਦਾ ਉਹਨਾਂ ਨੂੰ।
ਚਲਾ ਕੇ ਦੇਖਿਆ ਤੇ ਇੰਸਟਾਗ੍ਰਾਮ ਚੱਲ ਨਹੀਂ ਰਿਹਾ ਸੀ। ਮੈਂ ਪਹਿਲਾਂ ਫਿਰ ਐਰੋਪਲੇਨ ਮੋਡ ਆਫ ਕਰਕੇ ਔਨ ਕੀਤਾ ਤੇ ਸਵਿਚ ਆਫ ਕਰਕੇ ਔਨ ਕੀਤਾ।
ਇੱਕ ਵਾਰੀ ਤੁਹਾਨੂੰ
ਲੱਗਿਆ ਕਿ ਨੈਟਵਰਕ ਤੇ ਇਸ਼ੂ ਆ।
ਤੇ ਆ ਮੇਰਾ ਯਾਰ ਮਿੱਤਰ ਆ, ਇਹਦੇ ਗਲੂਕੋਸ ਲਵਾਏ ਕੱਲ੍ਹ ਹੀ, ਇੰਸਟਾਗ੍ਰਾਮ ਦੀ ਟੈਨਸ਼ਨ ਲੈ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Ludhiana Times ਤੇ ਮੈਂ ਹਾਂ ਤਵਲੀਨ ਕੌਰ। ਅੱਜ ਅਸੀਂ ਪਹੁੰਚ ਗਏ ਹਾਂ ਰਖਬਾਗ ਦੇ ਵਿੱਚ, ਜਿੱਥੇ ਅਸੀਂ ਅਸੀਂ ਅੱਜ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਕੱਲ ਜਦੋਂ Insta ਤੇ Facebook ਬੰਦ ਹੋਇਆ ਸੀ ਤਾਂ ਉਹਨਾਂ ਨੇ ਉਸ ਟਾਈਮ ਦੇ ਵਿੱਚ ਕੀ ਕੀਤਾ, ਉਹਨਾਂ ਨੂੰ ਟੈਨਸ਼ਨ ਹੋਈ ਹੈ ਜਾਂ ਨਹੀਂ। ਅਸੀਂ ਹੁਣ ਇਸ ਬਾਰੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਰ, ਕੱਲ ਇੱਕ ਘੰਟੇ ਵਾਸਤੇ ਇੰਸਟਾਗ੍ਰਾਮ ਤੇ Facebook ਬੰਦ ਹੋਇਆ, ਤੁਸੀਂ ਕੀ ਕੀਤਾ ਉਸ ਟਾਈਮ?
ਅੱਛਾ, ਹੋਇਆ ਜੀ? ਮੈਨੂੰ ਨਹੀਂ ਪਤਾ ਜੀ ਕਦੋਂ ਹੋਇਆ।
ਬਿਲਕੁਲ ਨਹੀਂ ਪਤਾ ਲੱਗਿਆ?
ਨਹੀਂ।
ਤੁਹਾਨੂੰ ਪਤਾ ਲੱਗਿਆ?
ਚਲੋ, ਅਸੀਂ ਸਾਡੀ ਜੌਬ 'ਚ ਨਹੀਂ ਟਾਈਮ ਮਿਲਦਾ, ਤਾਂ ਕਰਕੇ ਇਸ ਤਾਂ ਖਾਣਾ ਖਾਣ ਆਏ ਆ, ਪੰਦਰਾਂ ਵੀਹ ਮਿੰਟ ਦਾ ਟਾਈਮ ਹੈ, ਖਾਣਾ ਖਾ ਕੇ ਫਿਰ ਚੱਲ ਜਾਂਗੇ।
ਤੁਸੀਂ ਕਿੰਨਾ ਕੁ ਟਾਈਮ ਪੂਰੇ ਦਿਨ 'ਚ ਫੋਨ ਚਲਾਉਂਦੇ ਹੋ?
ਮੋਸਟ ਲਾਈਕਲੀ ਕੰਪਨੀ ਦਾ ਹੀ ਹੁੰਦਾ, WhatsApp ਹੁੰਦਾ ਵਾ ਤੇ ਲਾਈਕ ਜ਼ਿਆਦਾ ਇੰਸਟਾਗ੍ਰਾਮ ਵਗੈਰਾ ਤਾਂ ਨਹੀਂ।
ਇੰਸਟਾਗ੍ਰਾਮ ਤਾਂ ਚਲਾਉਂਦੇ ਨਹੀਂ।
Facebook ਵੀ ਬੰਦ ਹੋਇਆ ਸੀ ਨਾ?
ਹੂੰ, Facebook ਵੀ ਬੰਦ ਹੋਇਆ ਸੀ, ਸੁਣਨ ਨੂੰ ਆਇਆ ਵਾ ਮਾਰਨਿੰਗ ਦੇ ਵਿੱਚ WhatsApp ਦੇ ਉੱਪਰ ਕਾਫੀ ਕੁਝ ਦੇਖਣ ਨੂੰ ਮਿਲਿਆ ਵਾ ਕਿ ਲੋਕੀ ਬਹੁਤ ਪਰੇਸ਼ਾਨ ਹੋਏ ਨੇ। ਇਹ ਵੀ ਲੋਕਾਂ ਨੇ ਪੋਸਟਾਂ ਵੀ ਪਾਈਆਂ ਨੇ, ਕੁਝ ਸਟੇਟਸ ਵੀ ਵਿਊ ਮਿਲੇ ਨੇ ਮੈਨੂੰ ਦੇਖਣ ਨੂੰ ਕਾਫੀ ਕੁਝ।
ਤੁਹਾਨੂੰ ਪਰੇਸ਼ਾਨੀ ਨਹੀਂ ਆਈ ਹੈ?
No, sorry for that.
ਸਾਨੂੰ ਨਹੀਂ ਪਰੇਸ਼ਾਨੀ ਆਉਂਦੀ ਕੋਈ।
Thank you.
Sir, ਕੱਲ Insta ਤੇ Facebook ਬੰਦ ਹੋਇਆ, ਕਿੰਨਾ ਕੁ ਫਰਕ ਪਿਆ?
ਨਹੀਂ, ਸਾਨੂੰ ਤਾਂ ਮੈਡਮ ਕੋਈ ਫਰਕ ਨਹੀਂ ਪਿਆ।
ਪਤਾ ਲੱਗ ਗਿਆ ਸੀ ਵੈਸੇ?
ਹਾਂ, ਪਤਾ ਜ਼ਰੂਰ ਲੱਗ ਗਿਆ ਸੀਗਾ, ਪਰ ਕੁਛ ਨਹੀਂ, ਇਦਾਂ ਹੀ ਮੈਸੇਜ ਆਇਆ ਸੀ ਕਿਸੇ ਦਾ, ਕਹਿੰਦੇ ਵੀ ਇਦਾਂ Insta
ਕਿੱਦਾਂ ਪਤਾ ਲੱਗਿਆ?
ਲੋਕਾਂ ਨੇ Insta ਹੀ ਭਰਤਾ ਸੀਗਾ, ਬੈਨ ਹੋ ਗਿਆ, ਬੈਨ ਹੋ ਗਿਆ ਤੇ।
ਬੰਦ। ਆ, ਕਈਆਂ ਨੇ ਤੇ ਸਟੇਟਸ ਪਾ ਤੇ, ਪਰ ਉਹਨਾਂ ਨੂੰ ਮੇਰੇ ਵਾਂਗੂ ਪੰਜ ਸੌ ਦੇ ਫੋਲੋਵਰ ਹੀ ਤੇ ਐਦਾਂ ਕਹਿਣ ਲੱਗ ਪਏ ਵੀ ਜਿਵੇਂ ਬਹੁਤ ਜ਼ਿਆਦਾ ਫੋਲੋਵਰ ਹੁੰਦੇ ਤੇ ਬੜਾ ਘਾਟਾ ਪੈ ਗਿਆ ਹੁੰਦਾ ਉਹਨਾਂ ਨੂੰ।
ਤੇ ਤੁਹਾਨੂੰ ਕੋਈ ਫਰਕ ਨਹੀਂ ਪਿਆ?
ਨਹੀਂ, ਸਾਨੂੰ ਮੈਡਮ ਕੋਈ ਫਰਕ ਨਹੀਂ ਪਿਆ।
ਸਰ, ਤੁਹਾਨੂੰ ਫਰਕ ਪਿਆ ਸੀਗਾ?
ਫਰਕ ਪੈਣਾ ਕਾਹਦੇ ਨਾਲ, ਸਾਡਾ ਕਿਹੜਾ ਉੱਤੇ ਕੋਈ ਕੰਮ ਕਾਰ।
ਆ, ਜਿਨ੍ਹਾਂ ਦੇ ਕੰਮ ਕਾਰ ਉਹਨਾਂ ਨੂੰ ਫਰਕ ਪਿਆ ਵੀ ਹੋਊਗਾ, ਪਰ ਆਪਾਂ ਨੂੰ ਤੇ ਕੀ ਫਰਕ ਪੈਣਾ, ਤੁਹਾਨੂੰ ਪਤਾ ਹੀ।
ਜਦੋਂ ਇੱਕ ਘੰਟਾ ਉਹ ਬੰਦ ਸੀਗੇ, ਮਤਲਬ ਥੋੜੀ ਦੇਰ ਜਦੋਂ ਉਹ ਬੰਦ ਸੀਗੇ, ਤੁਸੀਂ ਉਸ ਟਾਈਮ ਕੀ ਕੀਤਾ?
ਨਹੀਂ, ਮੈਂ ਤਾਂ ਚਲਾ ਹੀ ਨਹੀਂ ਰਿਹਾ ਉਸ ਟਾਈਮ ਤੇ, ਸੱਚੀ ਦੱਸਾਂ। ਉਦੋਂ ਅਸੀਂ ਅਸੀਂ ਜਿਮ ਸੀਗੇ ਪਹਿਲਾਂ ਤੇ ਬਾਅਦ ਚੋਂ ਅਸੀਂ ਪਤਾ ਨਹੀਂ ਕੋਹ ਇਦਾਂ ਹੀ ਤੁਰੇ ਫਿਰਦੇ ਰਹੇ ਤੇ ਉਦੋਂ ਤਾਂ ਅਸੀਂ ਚਲਾ ਹੀ ਨਹੀਂ ਰਹੇ, ਪਰ ਜਦੋਂ ਮੈਂ ਚਲਾ ਕੇ ਵੇਖਿਆ ਉਦੋਂ ਚੱਲਦਾ ਪਿਆ ਸੀ।
ਸਰ, ਕੱਲ Insta ਤੇ Facebook ਬੰਦ ਹੋਇਆ, ਤੁ- ਤੁਹਾਡੀ ਲਾਈਫ 'ਚ ਕੋਈ ਫਰਕ ਪਿਆ?
ਹਾਂਜੀ। ਨਹੀਂ ਕੋਈ।
ਕੁਝ ਵੀ ਨਹੀਂ। ਤੁਸੀਂ ਉਸ ਟਾਈਮ ਕੀ ਕਰ ਰਹੇ ਸੀ ਜਦੋਂ ਬੰਦ ਹੋਏ ਸੀਗੇ?
ਜਦੋਂ ਮੈਂ ਸੌਣ ਜਾ ਰਿਹਾ ਸੀ ਖਾਣ ਖਾਣਾ ਪੀਣਾ ਖਾ ਕੇ।
ਅੱਛਾ, ਤੇ ਜਦ- ਮਤਲਬ ਤੁਸੀਂ ਸੋ ਚੁੱਕੇ ਸੀਗੇ ਜਦੋਂ ਬੰਦ ਹੋਇਆ? ਤਾਂ ਤੁਹਾਨੂੰ
ਸੋ ਸੋ ਨਹੀਂ ਚੁੱਕਿਆ ਸੀਗਾ, ਪਰ ਮੈਂ ਚਲਾ ਕੇ ਦੇਖਿਆ ਤੇ ਇੰਸਟਾਗ੍ਰਾਮ ਚੱਲ ਨਹੀਂ ਰਿਹਾ ਸੀ। ਮੈਂ ਪਹਿਲਾਂ ਫਿਰ ਐਰੋਪਲੇਨ ਮੋਡ ਆਫ ਕਰਕੇ ਔਨ ਕੀਤਾ ਤੇ ਸਵਿਚ ਆਫ ਕਰਕੇ ਔਨ ਕੀਤਾ।
ਇੱਕ ਵਾਰੀ ਤੁਹਾਨੂੰ
ਲੱਗਿਆ ਕਿ ਨੈਟਵਰਕ ਤੇ ਇਸ਼ੂ ਆ, ਇਸ ਕਰਕੇ ਫਿਰ ਦੁਬਾਰਾ ਔਨ ਕਰਕੇ ਕੀਤਾ। ਫਿਰ ਮੇਰੇ ਨਾਲ ਦੇ ਜਿਹੜਾ ਸੁਣਦਾ ਵਾ ਮੇਰੇ ਨਾਲ, ਉਹਦੇ ਤੋਂ ਵੀ ਪੁੱਛਿਆ, ਉਹਦਾ ਵੀ ਨਹੀਂ ਚੱਲ ਰਿਹਾ ਸੀ।
ਮਤਲਬ ਟੈਨਸ਼ਨ ਤਾਂ ਹੋ ਗਈ ਸੀਗੀ।
ਟੈਨਸ਼ਨ ਤਾਂ ਉਸ ਟਾਈਮ ਹੋ ਗਈ ਸੀ, ਮੈਂ ਅਕਾਊਂਟ 'ਤੇ ਕੋਈ ਫਰਕ ਤਾਂ ਨਹੀਂ ਪੈ ਗਿਆ, ਇਸ ਕਰਕੇ।
ਤੇ ਉਸ ਟਾਈਮ ਕੀਤਾ ਕੀ ਸੀ ਜੇ ਇੰਸਟਾਗ੍ਰਾਮ ਨਹੀਂ ਚੱਲ ਰਿਹਾ ਸੀਗਾ ਤਾਂ?
ਫਿਰ ਤਾਂ ਫਿਰ ਮੈਂ ਵੀ ਆਪਣੇ ਦੋਸਤ ਨੂੰ ਫੋਨ ਕੀਤਾ ਅਤੇ ਉਹ ਤੋਂ ਪੁੱਛਿਆ ਕਿ ਤੇਰਾ ਚੱਲ ਰਿਹਾ ਕਿ ਨਹੀਂ? ਉਹ ਕਹਿੰਦਾ ਕਿ ਨਹੀਂ, ਮੇਰਾ ਵੀ ਨਹੀਂ ਚੱਲ ਰਿਹਾ, ਉਹਨੇ Facebook ਵੀ ਨਹੀਂ ਚੱਲ ਰਿਹਾ ਅਤੇ YouTube 'ਤੇ ਨੈੱਟ ਵੀ ਬਹੁਤ ਸਲੋਅ ਚੱਲਦਾ ਸੀ। ਫਿਰ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਆ ਗਿਆ ਸੀ।
ਤੁਸੀਂ ਵੇਟ ਕੀਤੀ ਹੈ ਪਹਿਲੇ ਪੂਰੀ?
ਵੇਟ ਵੇਟ ਤਾਂ ਕੀਤੀ ਹੈ।
ਸਰ, ਕੱਲ ਇੰਸਟਾ ਤੇ Facebook ਬੰਦ ਹੋਇਆ, ਕੀ ਕੀਤਾ ਉਸ ਟਾਈਮ?
ਉਸ ਟਾਈਮ ਜੀ ਅਸੀਂ ਰੋਟੀ ਨਹੀਂ ਖਾਧੀ ਜੀ, ਪਹਿਲੀ ਗੱਲ ਆ। ਤੇ ਆ ਮੇਰਾ ਯਾਰ ਮਿੱਤਰ ਆ, ਇਹਦੇ ਗਲੂਕੋਸ ਲਵਾਏ ਕੱਲ੍ਹ ਹੀ, ਇੰਸਟਾਗ੍ਰਾਮ ਦੀ ਟੈਨਸ਼ਨ ਲੈ ਗਿਆ।
ਹੋਰ ਜੀ।
ਤੇ ਬਾਕੀ
ਬਾਹਲਾ ਲੋਡ ਲੈ ਗਿਆ ਜੀ, ਮੈਂ ਤਾਂ ਜੀ ਵੀ ਬੰਦ ਹੋਇਆ ਇਹ, ਮੈਂ ਰੋਟੀ ਨਹੀਂ ਖਾਧੀ।
ਹਾਂਜੀ, ਇੰਨੀ ਟੈਨਸ਼ਨ,
ਹੋਈ ਬਾਹਲੀ ਟੈਨਸ਼ਨ ਸੀ, ਮੈਂ ਚੱਲਦੀ ਉਹਦੇ ਤੇ, ਮੈਂ ਰੋਟੀ ਤਾਂ ਖਾਂਦੇ ਨਹੀਂ, ਮੇਰੀ ਮੇਰੀ ਡਾਈਟ ਇੰਸਟਾਗ੍ਰਾਮ ਕਰਕੇ ਮੈਂ ਥੋੜਾ ਬਾਹਲਾ ਉਹ ਤੇ
ਇਹਦੇ ਲੀਵਰ 'ਚ ਵੀ ਪ੍ਰੋਬਲਮ ਸੀਗੀ ਜੀ ਇੰਸਟਾਗ੍ਰਾਮ ਕਰਕੇ ਨਾ। ਬਾਕੀ ਐਸੀ ਐਕਸਰੇ ਕਰਾਏ ਸੀਗੇ ਦੀ ਪਥਰੀਆਂ ਵੀ ਨਿਕਲੀਆਂ ਇਹਦੇ।
ਇੰਨਾ ਸਟ੍ਰੈਸ। ਹਾਂਜੀ ਹਾਂਜੀ।
ਹੁਣ ਦੱਸੋ।
ਉਹੀ ਜੱਡੀਆਂ ਉਹੀ ਜੱਟੀ ਜਾਂਦੀ ਹੈ।
ਸਰ, ਤੁਸੀਂ ਕੀ ਕੀਤਾ ਸੀਗਾ?
ਮੈਂ ਬਸ ਸਾਰਾ ਦਿਨ ਬੇਹੋਸ਼
ਹਾਂਜੀ
ਇਹਦਾ ਲੱਸੀ ਪੀ ਕੇ ਸਾਰ ਲਿਆ ਜੀ ਇਹਨੇ।
ਰਿਹਾ।
ਇਹਦੇ ਕੋਲ ਤਾਂ ਰੀਚਾਰਜ ਨਹੀਂ ਸੀਗਾ ਜੀ, ਕੀ ਕਰੀਏ,
ਰੀਚਾਰਜ ਨਹੀਂ ਹੈਗਾ, ਰੀਚਾਰਜ ਨਹੀਂ ਹੈਗਾ, ਇੰਸਟਾਗ੍ਰਾਮ ਡਿਲੀਟ
ਹਾਂਜੀ।
ਇਹਦਾ ਖਤਮ ਹੋ
ਕਰਤਾ ਫਿਰ।
ਡਿਲੀਟ ਕਰਤਾ ਤੁਸੀਂ ਇੰਸਟਾਗ੍ਰਾਮ?
ਹੋਰ ਫਿਰ ਡਿਲੀਟ ਕਰਕੇ ਦੁਬਾਰਾ ਚਲਾਇਆ, ਲੌਗਇਨ ਨਾ ਹੋਵੇ। ਰੋਟੀ ਨਹੀਂ ਖਾਧੀ ਤਿੰਨਾਂ ਨੇ ਇਕੱਠੇ ਬੈਠੇ ਸੀ।
ਅਪਡੇਟ ਕਰਕੇ ਦੇਖਿਆ ਸੀਗਾ
ਮਤਲਬ
ਉਹ ਕੁਛ
ਅਪ
ਟੈਨਸ਼ਨ ਤਾਂ ਹੋਈ ਹੈ, ਮਤਲਬ ਤਿੰਨਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਹੈ।
ਬਹੁਤ ਬਹੁਤ ਜ਼ਿਆਦਾ ਟੈਨਸ਼ਨ ਹੋ ਗਿਆ ਸੀਗਾ ਜੀ।
ਇਹਨੂੰ ਤਾਂ ਹੋਸਪਿਟਲ ਹੀ ਲੈ ਗਏ ਸੀ, ਹੋਸਪਿਟਲ ਲੈ ਗਏ
ਮੈਂ ਤਾਂ ਰਾਤ ਰੋਟੀ ਨਹੀਂ ਖਾਧੀ, ਲੱਸੀ ਪੀ ਕੇ ਸਾਰਿਆ ਜੀ।
ਮੈਨੂੰ ਤਾਂ ਨੀਂਦ ਵੀ ਨਹੀਂ ਆਈ ਸਾਰੀ ਰਾਤ ਵੀ ਹੁਣ ਖਬਰ ਕੀ ਬਣੂ ਮੇਰਾ ਅੱਗੇ ਹਨਾ। ਮੈਂ ਚੱਲਦੀ ਉਹਦੇ ਤੇ ਆ, ਮੈਂ ਕਿਹਾ ਮੇਰੀ
ਰਾਤੀ ਤਾਂ ਇੰਸਟਾ ਚੱਲ ਗਿਆ ਸੀਗਾ ਸਾਢੇ ਗਿਆਰਾਂ ਦੇ ਆਸ-ਪਾਸ,
ਉਸ ਤੋਂ ਬਾਅਦ ਹੀ ਫਿਰ ਮੈਂ ਸੌਂ ਗਿਆ ਸੀਗਾ।
ਜਾਨੂੰ ਤਾਂ ਲੀਵਰ 'ਚ ਪ੍ਰੋਬਲਮ ਪੈ ਗਈ ਸੀਗੀ, ਤੁਹਾਨੂੰ ਦੱਸਿਆ ਇਸ਼ਟ ਫੇਰ ਚੱਲੇ ਦਾ ਕੀ ਫਾਇਦਾ ਜੀ ਹਨਾ।
ਮੈਂ ਚੱਲ ਜਾਨੂ ਤਾਂ ਮੈਂ ਫਿਰ ਬੇਹੋਸ਼ ਹੋ ਗਿਆ ਸੀ।
ਜਦ ਲੀਵਰ ਹੀ ਸਾਡੇ ਬੰਦੇ ਦਾ ਖਤਮ ਹੋ ਗਿਆ, ਫਿਰ ਇੰਸਟਾ ਚੱਲੇ ਦਾ ਕੀ ਫਾਇਦਾ।
ਤੇ ਹੁਣ ਜਿਵੇਂ ਇੰਸਟਾ ਚੱਲ ਪਿਆ, ਹੁਣ ਸਹੀ ਹੈ? ਹੁਣ
ਹਾਂ,
ਹੁਣ ਹੁਣ ਪੂਰਾ ਸਹੀ
ਸਹੀ ਹੋ?
ਹੁਣ ਤਾਂ ਤੁਹਾਡੇ ਸਾਹਮਣੇ ਆ ਜੀ,
ਹੈ, ਐਨਰਜੀ ਪੂਰੀ ਹੈ
ਹੁਣ ਪੂਰਾ।
ਠਾਠੇ ਮਾਰਦਾ ਸਾਡਾ ਮੁੰਡਾ ਜੀ।
ਮੇਰੇ 'ਚ। ਹੁਣ ਕਾਪੀ ਹੁਣ ਮੈਂ ਕਾਪੀ ਕਰ ਸਕਦਾ। ਇੰਸਟਾਗ੍ਰਾਮ ਤੇ ਪੂਰੇ ਤਿੰਨ ਚਾਰ ਘੰਟੇ ਲਾ ਕੇ ਆਇਆ, ਰੀਲਾਂ ਰੂਲਾਂ ਦੇਖ ਕੇ ਆਇਆ ਮੈਂ ਹਨਾ।
ਤੇ ਇੰਸਟਾ ਰੀਲ ਪੋਸਟ ਨਹੀਂ ਕੀਤੀ?
ਹੁਣ
ਨਹੀਂ ਪੋਸਟ ਕੀਤੀ ਹੁਣੀ ਹਲੇ ਬਣਾਈ ਆ, ਜਦੀ ਆਪਾਂ ਛੱਡ ਦੇਣੀ ਹੁਣ ਘਰੇ ਜਾਣ ਸਰ।
ਅੱਜ ਅਸੀਂ ਰੱਖ ਬਾਗ ਦੇ ਵਿੱਚ ਬਣਾਈਆਂ ਨੇ ਰੀਲਾਂ ਜੀ, ਅੱਜ ਵਾਇਰਲ ਕਰਾਂਗੇ, ਪ੍ਰਮੋਸ਼ਨਾਂ ਲਾਵਾਂਗੇ ਵੀਡੀਓ ਤੇ, ਤੇ ਦੁਨੀਆ ਵੀ ਬਹੁਤ ਪਿਆਰ ਕਰਦੀ ਸਾਡੀਆਂ ਰੀਲਾਂ ਨੂੰ। ਤੇ
ਬਾਕੀ ਆ ਪਾਰਕ ਚ ਆਏ ਦਾ ਕੋਈ ਫਾਇਦਾ ਨਹੀਂ ਹੋਇਆ ਸਾਡਾ ਐਵੇਂ ਹਨਾ
ਬਾਕੀ ਹੁਣ ਇਹਦੇ ਦੁਬਾਰੇ ਐਕਸਰੇ ਕਰਾ ਕੇ ਦੇਖਦੇ ਆ ਜੀ ਕੀ ਕਹਿੰਦੇ ਆ।
ਇਹਦੇ। ਹਾਂਜੀ, ਉੱਦਾਂ ਪੂਰਾ ਮੈਂ ਸਹੀ ਆ, ਬਾਕੀ ਦੇਖਦੇ ਹੁਣ ਕੀ ਬਣਦਾ ਅੱਗੇ।
ਇਹ ਸੀਗੀ ਸਾਡੀ ਛੋਟੀ ਮੋਟੀ ਗੱਲਬਾਤ ਸਾਰੇ ਲੋਕਾਂ ਦੇ ਨਾਲ ਜਿਨ੍ਹਾਂ ਨੇ ਸਾਡੇ ਨਾਲ ਸਾਂਝਾ ਕੀਤਾ ਕਿ ਉਹਨਾਂ ਦੀ ਲਾਈਫ 'ਚ ਬਿਨਾਂ Facebook ਤੇ ਇੰਸਟਾਗ੍ਰਾਮ ਤੇ ਕੀ ਫਰਕ ਪਿਆ। ਤੇ ਇੱਦਾਂ ਦੀ ਹੋਰ ਅਪਡੇਟ ਦੇਖਣ ਲਈ ਸਾਡੇ ਨਾਲ ਬਣੇ ਰਹੋ। ਮੈਂ ਤਵਲੀਨ ਕੌਰ, ਕੈਮਰਾਮੈਨ ਵੀਰਜੋਤ ਦੇ ਨਾਲ, ਲੁਧਿਆਣਾ ਟਾਈਮਜ਼ ਤੋਂ।